ਪਤਾ ਨਹੀਂ ਕਿੱਥੇ। ਓਹੋ, ਫੋਨ ਆਈ ਜਾਂਦਾ ਪਿਆ ਆ, ਮਾੜਾ ਜਿਹਾ ਸੁਣ ਹੀ ਲਵਾਂ। ਹੈਲੋ ਭਾਜੀ।
ਅਹ ਹਾਂਜੀ ਭੈਣ ਜੀ, ਕਿੱਥੇ ਰਹਿ ਗਏ ਹੋ? ਮੈਡਮ ਜੀ ਆਏ ਨਹੀਂ ਅਜੇ ਤੱਕ?
ਉਹ ਆਂਦੇ ਪਏ ਆ ਭਰਾ, ਮੈਨੂੰ ਤਾਂ ਤੇਰੇ ਘਰ ਦੇ ਮੋੜ ਕੋ
ਕਿੱਥੇ ਪਹੁੰਚ ਗਏ? ਕਿੱਥੇ ਪਹੁੰਚ ਗਏ ਆ? ਸਿੱਧੇ ਤੁਹਾਨੂੰ ਸਿੱਧਾ ਤੁਹਾਨੂੰ ਐਡਰੈਸ ਸਮਝਾਇਆ ਸੀਗਾ, ਬਸ ਸਿੱਧਾ ਉੱਥੋਂ ਆਉਣਾ ਹੈ, ਆਪਣੇ ਮੋੜ ਤੋਂ ਮੁੜਨਾ ਹੈ ਉੱਧਰੋਂ।
ਤੁਹਾਡੇ ਮੋੜ ਘੋੜੀ ਨੀ ਮੈਨੂੰ ਸਮਝ ਲੱਗਣ ਡੇ, ਜਾਣਾ ਕਿੱਧਰ ਨੂੰ ਆ?
ਜੰਜ ਘਰ ਤੋਂ ਸਿੱਧਾ ਮੁੜ ਕੇ ਖੱਬੇ ਪਾਸੇ ਦੋ ਨੰਬਰ ਗਲੀ ਆ ਕੇ ਸਿੱਧਾ ਹੀ, ਬਸ ਸਿੱਧਾ ਹੀ ਆ ਜਾਣਾ ਆ। ਆ ਚੌਂਕ ਹੈਗਾ, ਇੱਥੇ ਇੱਕ ਬੋਰਡ ਜਿਹਾ ਲੱਗਾ ਪਿੱਪਲ ਦਾ, ਉੱਥੇ ਆ ਜਾਣਾ ਬਸ।
ਤੁਹਾਡੇ ਮੋੜ ਘੇੜਾਂ ਨੇ ਮੈਨੂੰ ਦੁਖੀ ਕੀਤਾ ਇੰਨਾ।
ਬਸ ਤੁਸੀਂ ਤੁਹਾਡੇ ਸਾਡੇ ਬਸ ਆਸੇ ਪਾਸੇ ਤਾਂ ਕੋਈ ਗੱਡੀ ਖੜੀ ਹੈ ਕੋਈ ਤੁਹਾਡੇ ਸੱਜੇ ਪਾਸੇ?
ਚੱਲ ਮੈਂ ਇਹ ਹਾਂਜੀ ਹਾਂਜੀ, ਖੜੀ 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 ਹੈ ਜੀ ਗੱਡੀ।
ਹਾਂ, ਗ੍ਰੇ ਜਿਹੇ ਰੰਗ ਦੀ। ਹਾਂ, ਸਿੱਧਾ ਹੀ ਆ ਜਾਓ, ਸਿੱਧਾ ਹੀ ਆ ਜਾਓ।
ਅੱਛਾ ਚੱਲ ਠੀਕ ਹੈ, ਬੰਦ ਕਰੋ, ਆ ਰਹੇ ਆ, ਆ ਰਹੇ ਆ ਰਹੇ ਆ ਰਹੇ।
ਸਿੱਧਾ ਹੀ ਆ ਕੇ ਮੈਨੂੰ, ਹਾਂ ਠੀਕ ਹੈ, ਓਕੇ।
ਫੋਨ ਕਰ ਲਵਾਂ ਸ਼ਦਾਈ ਬੰਦੇ ਨੂੰ, ਮੈਨੂੰ ਤਾਂ ਸਮਝ ਨਹੀਂ ਲੱਗਦੀ ਬਈ ਕਰੀ ਕੀ ਜਾਂਦਾ ਆ।
ਹੈਲੋ।
ਉਹ ਭਰਾ ਮੇਰਿਆ, ਪਹਿਲਾਂ ਮੈਨੂੰ ਇੰਨੀ ਗੱਲ ਦੱਸ ਦੇ ਵੀ ਤੂੰ ਹੈ ਕਿੱਥੇ ਆ? ਤੂੰ ਗਲੀ ਨੰਬਰ ਦੋ ਲਾ ਲਾ, ਤਿੰਨ ਲਾ ਲਾ।
ਉਹ ਮੈਡਮ ਤੁਹਾਨੂੰ ਸਿੱਧਾ ਤੋਂ ਦੱਸਤਾ ਮੈਂ, ਸਿੱਧਾ ਹੀ ਆ, ਆਸੇ ਪਾਸੇ ਗੱਡੀਆਂ ਖੜੀਆਂ ਨਾ ਕਿੰਨੀਆਂ ਬੜੀਆਂ।
ਗੱਡੀਆਂ ਤਾਂ ਬਹੁਤ, ਜਿੱਥੋਂ ਮੈਂ ਚੱਲੀ ਆ, ਮੈਂ ਜਿੱਥੋਂ ਚੱਲੀ ਉੱਥੇ ਹੀ ਗੱਡੀਆਂ ਗੱਡੀਆਂ ਹੀ ਗੱਡੀਆਂ ਸੀਗੀਆਂ ਉੱਥੇ।
ਬਸ ਦੇਖ ਲਿਆ ਮੈਂ ਤੁਹਾਨੂੰ ਦੇਖ ਲਿਆ, ਮੈਂ ਆ ਗਿਆ, ਆ ਗਿਆ, ਆ ਗਿਆ ਬਾਹਰ ਆ ਹਾਂ,
ਤੂੰ ਕੀ ਕਰੀ ਜਾਂਦਾ? ਗੱਡੀਆਂ ਗੱਡੀਆਂ ਖੜੀਆਂ, ਸ਼ਦਾਈ ਬੰਦੇ ਦੇ ਪੱਲੇ ਪੈ ਗਏ ਲੱਗਦਾ।
ਮੈਂ ਆ ਗਿਆ, ਆ ਗਿਆ ਬਾਹਰ। ਓਹੋ, ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੱਥੇ ਰਹਿ ਗਏ ਤੁਸੀਂ?
ਆਂਦੀ ਪਈ ਸੀ, ਇੱਧਰੋਂ ਮੁੜ ਕੇ ਆ ਰਹੀ ਸੀਗੀ, ਇੱਧਰੋਂ ਮੁੜ ਕੇ ਆਂਦੀ ਪਈ ਸੀ।
ਆ ਜਾਓ ਅੰਦਰ ਹੀ ਆ।
ਓਹੋ, ਅੰਦਰ ਹੀ ਗੱਡੀ ਲੈ ਆਵਾਂ? ਗੱਡੀ ਭਾਜੀ ਅੰਦਰ ਲੈ ਆਈਏ। ਚੰਗਾ ਭਾਜੀ, ਆ ਰਹੇ ਆ ਜੀ।
ਹਾਂਜੀ, ਦਿੱਕਤ ਨਹੀਂ ਹੋਈ ਸੀ?
ਇਹ ਦਿੱਕਤ ਹੋਈ ਹੋਈ ਕਿਉਂ ਨਹੀਂ?
ਤੁਹਾਨੂੰ ਸਿੱਧਾ ਸਿੱਧਾ ਸਮਝਾਈਦਾ ਜਾਂਦਾ ਸੀਗਾ, ਮੈਂ ਇੱਧਰੋਂ ਸਿੱਧਾ ਆਣਾ, ਉੱਪਰ ਮੋੜ ਮੋੜ ਤੇ ਸਾਰੀ ਆ ਦੋ ਨੰਬਰ ਗਲੀ ਨਾਲ ਹੀ ਪਿੱਪਲ ਦਾ ਬੋਰਡ ਲੱਗਾ ਸੀਗਾ ਤੇ ਗੱਡੀਆਂ ਖੜੀਆਂ ਸੀਗੀਆਂ।
ਤੇ ਪਿੱਪਲ ਦਾ ਬੋਹੜ ਦੇ ਰਸਤੇ 'ਚ ਮੈਨੂੰ ਕਿਤੇ ਛੱਤੀ ਹਜ਼ਾਰ ਨਜ਼ਰ ਆਏ ਆ, ਤੇ ਗੱਡੀਆਂ ਵੀ ਰਸਤੇ ਦੇ ਵਿੱਚ ਬਹੁਤ ਸਾਰੀਆਂ ਸੀਗੀਆਂ।
ਹੂੰ ਉਹ ਅੱਗੇ ਮੇਰੀ ਫਲੈਟ ਰੇਟ ਹੋਣ ਡਈ, ਮੈਂ ਅੱਗੇ ਘਰਦਿਆਂ ਤੋਂ ਬਹੁਤ ਤੰਗ ਆ ਗਿਆ, ਮੈਂ ਹੁਣ ਚੱਲਾ ਆ, ਮੇਰੀ ਲੜਾਈ ਹੋ ਚੁੱਕੀ ਘਰ ਦੀ ਨਾ, ਮੈਂ ਉਹਨੂੰ ਕਿਹਾ ਮੈਂ ਛੱਡ ਕੇ ਚੱਲਾਂ ਘਰ, ਠੀਕ ਆ ਨਾ?
ਤੇਰੀ ਪਤਾ ਨਹੀਂ ਘਰ ਦੀ ਕਿੱਦਾਂ ਦੀ ਹੈਗੀ ਜਿਹੜੀ ਤੇਰੇ ਨਾਲ ਲੜਦੀ ਹੈ ਤੇ ਤੂੰ ਘਰ ਹੀ ਛੱਡ ਕੇ ਚੱਲਾ ਆ। ਅਸੀਂ ਵੀ ਤਾਂ ਮਾੜਾ ਮੋਟਾ ਲੜਦੇ ਹੀ ਆ, ਪਰ ਅਸੀਂ ਘਰ ਤੇ ਨਹੀਂ ਕਦੀ ਛੱਡ ਕੇ ਜਾਂਦੇ।
ਚਲੋ ਕੋ- ਕੋਈ ਨਹੀਂ, ਰੁਕੋ, ਮੈਂ ਆਪਣਾ ਸਮਾਨ ਲੈ ਕੇ ਆਣਾ, ਕੋਈ ਨਹੀਂ। ਉਹ ਜਾ ਨਹੀਂ, ਉਹ ਲਿਆ ਸਮਾਨ, ਮੈਂ ਰੁਕੋ ਲੈ ਕੇ ਆ। ਉਹ ਸਕੂਟਰੀ ਮਾੜੀ ਅੱਗੇ ਲਿਆਓ ਮੈਡਮ, ਅੱਗੇ ਲਿਆਓ ਥੋੜੀ।
ਕਿੱਦਾਂ ਦਾ ਬੰਦਾ ਸ਼ਦਾਈ ਹੋਣ ਕੇ ਤੇ ਮੈਂ ਕਹਤੇ ਉਧਰੋਂ ਮੈਂ ਇਹ ਕਿਤੇ ਫ- ਫਿਰੋਜ਼ਪੁਰ ਵੱਲ ਦੀ ਘੁਮਾ ਕੇ ਲਿਆਵਾਂ ਮੈਨੂੰ ਮੈਂ।
ਉਹ ਥੋੜੀ ਅੱਗੇ ਲਿਆਓ, ਲਿਆਓ ਅੱਗੇ ਬਸ। ਆ ਰੁਕੋ, ਮੈਂ ਸਮਾਨ ਲੈਣਾ ਜਾ, ਇਹ ਲਿਆ ਮੇਰਾ ਸਮਾਨ, ਸਮਾਨ ਲੈ ਗਿਆ ਮੇਰਾ, ਲਿਆ ਨਹੀਂ ਸਮਾਨ ਲੈ ਗਿਆ।
ਉਹ ਭਰਾ, ਮੈਂ ਹੋਰ ਵੀ ਸਵਾਰੀ ਲੈ ਕੇ ਜਾਣੀ, ਜਲਦੀ ਕਰ।
ਉਹ ਮੈਂ ਭੈਣ ਜੀ ਸਾਡਾ ਬੁਲਾਣ ਗਿਆ ਸੀ, ਉਹ ਸੁੱਤੀ ਹੋਈ ਸੀ ਨਾ। ਹਾਂ, ਸਮਾਨ ਲਿਆ, ਕੋਈ ਗੱਲ ਨਹੀਂ, ਲਿਆ ਲਿਆਓ।
ਕਮਾਲ ਦੀ ਗੱਲ ਆ ਤੁਹਾਡੀ, ਤੁਸੀਂ ਲੇਟ ਕਰੀ ਜਾਣ ਡਏ ਆ।
ਚੱਲਾਂ ਮੈਂ, ਚੱਲਾਂ ਮੈਂ, ਹੁਣ ਨਹੀਂ ਆਣਾ, ਠੀਕ ਆ? ਆ ਦੇਖ ਲਓ, ਆ ਆਉਂਦੀਆਂ ਘਰ ਵਾਲੀਆਂ, ਦੇਖ ਲਓ, ਆ ਆਉਂਦੀਆਂ।
ਦੇਖ ਲਓ।
ਘਰ ਵਾਲੀਆਂ ਤਾਂ ਲੋਕਾਂ ਦੀਆਂ ਅਸੀਂ ਬੜੀਆਂ ਦੇਖੀਆਂ, ਪਰ ਤੇਰੀ ਘਰ ਵਾਲੀ ਵਰਗੀ ਨਹੀਂ ਦੇਖੀ।
ਜਾਓ। ਆਹੋ। ਚੱਲਾਂ ਮੈਂ। ਆਹੋ, ਚੱਲਾਂ ਮੈਂ। ਆ ਭੈਣ ਜੀ, ਫਿਰ ਟੋਪੀ ਡਿੱਗ ਗਈ।
ਤੂੰ ਸਾਨੂੰ ਕਦੇ
ਆ ਟੋਪੀ ਡਿੱਗ ਗਈ ਆ। ਟੋਪੀ
ਤੂੰ ਤਾਂ ਸਾਡਾ ਤਮਾਸ਼ਾ ਬਣਾਤਾ।
ਆਹੋ।
ਸਾਡੇ ਸਿਰ ਦਾ ਤਾਜ ਥੱਲੇ ਲਾ ਕੇ ਸੁੱਟਤਾ।
ਆਹੋ, ਟੋਪੀ ਪਾ ਲਓ।
ਅਗਲੇ ਨੇ ਸਾਨੂੰ ਕੱਢ ਕੇ ਬਾਹਰ ਮਾਰਨਾ।
ਆ ਭੈਣ ਜੀ, ਰੱਖੋ ਜਰਾ ਟੈਚੀ ਰੱਖੋ ਮੋਰੇ, ਆ ਟੈਚੀ ਰੱਖੋ। ਜਾ ਨਹੀਂ, ਮੇਰਾ ਦੂਜਾ ਸਮਾਨ ਲਿਆ।
ਉਹ ਭਰਾ।
ਭੈਣ ਜੀ, ਆ ਲਓ। ਆਹੋ, ਚੱਲਾਂ ਮੈਂ, ਮੁੜ ਕੇ ਨਹੀਂ ਆਣਾ ਕਦੀ, ਠੀਕ ਆ ਨਾ? ਚੱਲਾਂ ਮੈਂ। ਆਹੋ ਆਹੋ, ਮੁੜ ਕੇ ਨਹੀਂ ਆਂਦਾ, ਮੁੜ ਕੇ ਨਹੀਂ ਆਂਦਾ।
ਸ਼ਦਾਈ ਬੰਦਾ।
ਆ ਦੇਖ ਲਓ।
ਸ਼ਦਾਈ ਕਿਤੇ ਲੈਣ ਜਾਣਾ।
ਕਰਜ਼ਾ ਚੁੱਕ ਚੁੱਕ ਕੇ ਐਡਾ ਘਰ ਬਣਾਇਆ ਮੈਂ, ਦੇਖੋ।
ਉਹ ਭਰਾ।
ਐਡਾ ਘਰ ਬਣਾਇਆ, ਦੇਖੋ ਮੈਂ।
ਹਾਏ ਹਾਏ ਹਾਏ।
ਆਹੋ, ਆ ਦੇਖੋ ਮੈਂ।
ਓਏ ਹੋਏ ਹੋਏ।
ਆ ਦੇਖੋ।
ਓ ਹੋ ਹੋ।
ਆ ਆ ਭੈਣ ਜੀ, ਇੰਨਾ ਘਰ ਬਣਾਇਆ ਮੈਂ, ਦੇਖ ਲਓ। ਆਹ ਹੁੰਦੀਆਂ ਘਰ ਵਾਲੀਆਂ, ਆਹ ਦੇਖ ਲਓ।
ਉਹ ਭਰਾ।
ਆਹੋ।
ਅਸ ਅਸ ਦੁਖੀ ਹੋ ਗਏ। ਓ ਓ ਹੋ ਹੋ।
ਆਹੋ, ਚਲੋ ਭੈਣ ਜੀ, ਚੱਲੀਏ। ਦੇਖ ਲਓ।
ਚਲੋ, ਮੈਂ ਕਰਾਂ ਸਟਾਰਟ।
ਮੁੜ ਕੇ ਨਹੀਂ ਆਣਾ ਮੈਂ, ਸੁਣ ਲਾ, ਸੁਣ ਲਾ। ਆਹੋ, ਠੀਕ ਆ। ਮੈਂ ਆਪ ਇੰਨੇ ਨੇ ਚੋਸੇ ਖਾਂਦੇ ਆ, ਠੀਕ ਆ? ਮੈਨੂੰ ਦਿੰਦੇ ਕਦੀ ਦਲੀਆ, ਕਦੀ ਕੁਛ। ਤੁਸੀਂ ਆਪ ਦੇਖ ਲਓ, ਆਹ ਹੁੰਦੀਆਂ ਘਰ ਵਾਲੀਆਂ।
ਨਹੀਂ, ਆਪ ਕੀ ਖਾਂਦੀ ਐ?
ਇਹ ਆਪ ਚੋਸੇ।
ਤੇ ਤੈਨੂੰ?
ਮੈਨੂੰ ਬਸ ਕੁਛ ਵੀ ਨਹੀਂ। ਮੈਨੂੰ ਕਦੀ ਦਲੀਆ ਦੇ ਦਿੱਤਾ, ਕਦੀ ਆ ਚੌਲ ਪੱਕੇ ਆ, ਆਹ ਪੱਕਿਆ, ਆਹ ਪੱਕਿਆ। ਯਾਨੀ ਜਦੋਂ ਮੈਂ ਚੱਲ ਗਿਆ, ਇਹਨਾਂ ਨੇ ਸ਼ਰੀਕਾ ਵਾੜ ਲੈਣਾ ਘਰ, ਮੈਨੂੰ ਸੱਦਣਾ ਹੀ ਨਹੀਂ।
ਤੇ ਉਹ ਉਹ ਭਰਾਵਾ, ਫਿਰ ਉਹੀ ਚਾਹੁੰਦੀ ਹੋਣੀ ਆ ਕਿ ਸ਼ਰੀਕਾ ਹੀ ਘਰ ਰੱਖਣਾ, ਤੈਨੂੰ ਨਹੀਂ ਚਾਹੁੰਦੀ।
ਦੇਖ ਲਓ। ਨਾ। ਆਹੋ।
ਤੈਨੂੰ ਨਹੀਂ ਚਾਹੁੰਦੀ।
ਆਹ ਦੇਖੋ, ਕਮੇਟੀਆਂ ਚੁੱਕ ਚੁੱਕ ਕੇ, ਕਰਜ਼ੇ ਪਾ ਪਾ ਕੇ ਇਹਨਾਂ ਨਾਲ ਘਰ ਬਣਾਇਆ। ਦੇਖੋ ਤੁਸੀਂ ਘਰ ਦੇਖੋ ਕਿੱਡਾ ਵੱਡਾ ਬਣਾਇਆ, ਦੇਖੋ ਤੁਸੀਂ, ਦੇਖ ਲਓ।
ਓਹੋ ਹੋ ਹੋ, ਆਹ ਤੇ ਅੱਠਵੀਂ ਨੌਵੀਂ ਮੰਜ਼ਿਲ ਤੱਕ ਘਰ ਬਣਿਆ ਤੇਰਾ। ਓਹੋ ਹੋ ਹੋ।
ਤਾਂ ਹੋਰ ਕੀ ਤਾਂ ਕੀ ਦੱਸਾਂ ਤੁਹਾਨੂੰ ਮੈਂ?
ਆ ਜਨਾਨੀਆਂ ਨੂੰ ਨਾ ਤੇ।
ਰੁਕੋ, ਮੈਂ ਦੋ ਮਿੰਟ ਜਰਾ ਇਹਨੂੰ ਬੁਲਾ ਕੇ ਲੈ ਕੇ ਆਇਆ ਯਾਰ, ਦੋ ਮਿੰਟ ਰੁਕੋ।
ਮੈਂ ਟਾਈਮ ਦੇਖ ਲਵਾਂ ਕਿੰਨਾ ਹੋ ਗਿਆ ਆ। ਓਹੋ ਓਹੋ ਓਹੋ, ਇੰਨਾ ਟਾਈਮ ਹੋ ਗਿਆ ਆ। ਵੇ ਭਰਾ, ਆ ਜਾ ਵੇ, ਜਲਦੀ ਆ ਜਾ, ਜਾਣਾ ਆ।
ਉਹ ਭੈਣ ਜੀ, ਕੀ ਤੁਹਾਨੂੰ ਦੱਸਾਂ, ਮੈਂ ਥੋੜਾ ਲੈ ਚੱਲ ਗਿਆ ਸੀ ਕੱਪੜੇ। ਆ ਆ ਭੈਣ ਜੀ, ਆ ਕੱਪੜੇ ਰੱਖੋ ਅੱਗੇ, ਆ ਕੱਪੜੇ।
ਓ ਹੋ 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 ਹੋ। ਹੂੰ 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 ਹੂੰ।
ਕੀ ਹੋ ਗਿਆ ਹੁਣ? ਕੀ ਹੋਇਆ?
ਆ ਤੂੰ ਸਦਾ ਹੀ ਲੰਡਾ ਇਕੱਠਾ ਕੀਤਾ।
ਆਹੋ, ਕੀ ਤੁਹਾਨੂੰ ਤੁਹਾਨੂੰ ਜ਼ਿਆਦਾ ਹੀ ਬੋ ਆਉਂਦੀ ਹੈ?
ਹਾਏ ਹਾਏ। ਹੂੰ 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 ਹੂੰ।
ਹੈਂ?
ਹੂੰ ਹੂੰ ਹੂੰ। ਤਾਂ ਬਦਬੂ ਵਾਲੇ ਕੱਪੜੇ ਤੂੰ ਤਾਂ ਤਾਂ ਘਰੋਂ ਇਕੱਠਿਆ ਉਹਨਾਂ ਨੇ।
ਆਹੋ। ਆਹੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਪਰ ਪਰ ਚੱਲ ਚੱਲ ਚੱਲ।
ਚੱਲੇ, ਚਲੋ ਚਲੋ ਭਾਜੀ, ਚਲੋ। ਚਲੋ ਚਲੀਏ, ਚਲੋ। ਚਲੋ, ਕੋਈ ਗੱਲ ਨਹੀਂ। ਆ ਦੋ ਮਿੰਟ ਰੁਕ ਜਾਓ ਯਾਰ। ਆ ਲਿਆ ਨਹੀਂ ਫੜਾ ਮੇਰਾ ਦੂਜਾ ਸਮਾਨ ਫੜਾ। ਆਹੋ, ਇਹਨਾਂ ਦੁਖੀ ਕੀਤਾ ਮੈਨੂੰ। ਆਹੋ, ਲਿਆ ਨਹੀਂ ਲਿਆ।
ਉਹ ਹੁਣ ਕੀ ਰਹਿ ਗਿਆ?
ਆ ਰਹਿ ਗਏ ਆ, ਆ ਸਰਾਣੇ ਰਹਿ ਗਏ ਸੀਗੇ।
ਹੁਣ ਉਹ
ਇਹ ਲੈ ਕੇ ਸੋਣਾ ਨਹੀਂ ਉੱਧਰ ਰੱਖ, ਕੀ ਰੱਖ ਕੇ ਸੌਂਗਾ ਉੱਥੇ?
ਉਹ ਓ ਹੋ ਹੋ, ਚੰਗਾ ਸ਼ਦਾਈ ਬੰਦੇ ਦੇ ਘਰ ਅੱਜ ਮੈਂ ਕਿੱਥੇ ਹਾਂ ਕਰ ਦਿੱਤੀ ਮੈਂ ਕਿੱਥੇ।
ਆਹੋ। ਨਾ। ਹਾਂ, ਆ ਸਰਾਣੇ ਰੱਖੋ ਅੱਗੇ, ਆ ਸਰਾਣੇ ਰੱਖੋ।
ਓਹੋ।
ਲੋ, ਚਲੋ।
ਉਹ ਚਲੋ ਹੁਣ ਚੱਲੀਏ।
ਓਹੋ, ਚਲਾਉਣੀ ਕਿੱਦਾਂ ਆ?
ਚਲੋ।
ਓਹੋ ਹੋ ਹੋ।
ਦੋ ਮਿੰਟ ਆ ਜਰਾ, ਮੇਰੇ ਕੋਲ ਰੱਸਾ ਲੈ ਕੇ ਆਉਣਾ, ਦੋ ਮਿੰਟ, ਦੋ ਮਿੰਟ ਰੁਕੋ।
ਓਹੋ, ਉਹ ਆ ਜਾ ਵੇ, ਆ ਜਾ।
ਉਹ ਆ ਗਿਆ ਸੀ, ਰੱਸਾ ਲੈਣ ਗਿਆ ਸੀ, ਰੱਸਾ ਨਹੀਂ ਮਿਲਿਆ, ਮੈਂ ਕੀ ਕਰਦਾ?
ਉਹ ਭਰਾ। ਓਹੋ ਹੋ ਹੋ।
ਆਹੋ। ਚਲੋ ਕੋਈ ਗੱਲ ਨਹੀਂ।
ਓਹ ਉਹ ਤੂੰ ਕੀ ਫੇਰੇ ਲਈ ਜਾਣ ਡਿਆ ਮੇਰੇ ਨਾਲ ਇੱਥੇ ਬੈਠਾ ਇੱਥੇ?
ਫੌਜ ਫੌਜ ਸਾਰੀ ਉਮਰ ਕੰਮ ਕੀਤਾ।
ਹੈਂ? ਹਾਂ।
ਹੈਂ, ਆਹ ਦੇਖ ਲਓ, ਆਹ ਕਦਰ ਪਾਈ ਜਨਾਨੀ ਨੇ।
ਉਹ ਤੂੰ ਭਰਾ ਮੈਨੂੰ ਬਹੁ- ਮੈਂ ਹਾਂ।
ਰੋਕਿਆ ਹੀ ਇੱਕ ਵਾਰੀ ਵੀ, ਇੱਕ ਵਾਰੀ ਵੀ ਨੀ ਰੋਕਿਆ। ਇੱਕ ਵਾਰੀ ਰੋਕਿਆ ਨਹੀਂ, ਦੇਖ ਲਓ ਮਾੜਾ ਮੋਟਾ ਤੂੰ ਤੁਸੀਂ ਵੀ ਨਹੀਂ ਕਹਿ ਸਕੇ ਇਹਨੂੰ ਨਾ ਰੋਕ ਲਾ ਉਹਨੂੰ ਮਾੜਾ ਮੋਟਾ।
ਉਹ ਭਰਾ, ਤੇਰੀ ਆ ਆ ਜਿਹੜੀ ਪਤਲੀ ਜਿਹੀ ਆਈ ਆ, ਤੇਰੀ ਜਨਾਨੀ ਆ?
ਹਾਂ, ਹੋਰ ਕੀ, ਜਨਾਨੀ ਸੀ ਮੇਰੀ।
ਉਹ ਤਾਂ ਦੇਖਣ ਨੂੰ ਬੜੀ ਝੰਟ ਲੱਗਣ ਡਈ ਸੀਗੀ ਉਹ।
ਹਾਂ, ਆਹੋ, ਕੀ ਕਰੀਏ?
ਹਾਂ, ਤੇ ਤੂੰ ਮਾਸਾ ਨੂੰ ਹਟਾ ਸਕਦਾ ਸੀ, ਤੂੰ ਮੇਰੇ ਆਸੇ ਪਾਸੇ ਕਿਤੇ ਘੁੰਮੀ ਜਾ, ਚੱਕਰ ਕੱਢੀ ਜਾਣ ਡਿਆ।
ਕੀ ਕਰੀਏ? ਆਹੋ ਆਹੋ ਆਹੋ, ਚਲੋ ਚਲਿਏ।
ਤੂੰ ਬਹਿ।
ਆਉਂਦਾ ਨਹੀਂ ਮੁੜ ਕੇ ਕਦੀ ਜ਼ਿੰਦਗੀ ਦੇ ਵਿੱਚ, ਠੀਕ ਆ ਨਾ?
ਹੂੰ।
ਸਭ ਕੁਛ ਇੰਨੀ ਮਿਹਨਤ ਕਰਕੇ ਘਰ ਬਣਾਇਆ, ਭੇਜਤਾ, ਦੇਖ ਲਓ ਵਾਪਸ।
ਹੁਣ ਨਾ ਦੱਸਣ ਜਲਦੀ। ਹੁਣ ਨਾ ਦੱਸਣ ਚੱਲ ਪਈ ਉਹਨੂੰ ਵੀ ਮੈਂ ਆਉਣਾ ਨਹੀਂ ਮੁੜ ਕੇ।
ਆਹੋ ਆਹੋ।
ਹਾਂ ਹਾਂ।
ਹਾਂ, ਆਉਣਾ ਨਹੀਂ ਹੁਣ ਕਦੀ ਜ਼ਿੰਦਗੀ 'ਚ ਮੁੜ ਕੇ ਮੈਂ ਕਦੀ ਵੀ, ਧਿਆਨ ਰੱਖ ਲਈ ਗੱਲ ਦਾ। ਆਉਣਾ ਆਉਣਾ ਨਹੀਂ ਮੁੜ ਕੇ ਕਦੀ ਜ਼ਿੰਦਗੀ ਦੇ ਵਿੱਚ।
ਭਰਾ, ਤੂੰ ਤਾਂ ਫੇਰ ਉਤਰ ਗਿਆ। ਹਾਂ, ਤੂੰ ਫੇਰ ਉਤਰ ਗਿਆ।
ਆਹੋ ਹਾਂ।
ਹਾਏ ਹਾਏ ਹਾਏ।
ਚਲੋ ਭੈਣ ਜੀ, ਆਪਾਂ ਜਾਣਾ ਕਿੱਧਰਲੇ ਪਾਸੇ ਆ? ਕਿੱਧਰੋਂ ਜਾਣਾ? ਕਿਹੜੇ ਰੋਡ ਥਾਣੀ ਜਾਣਾ ਆਪਾਂ?
ਮੈਨੂੰ ਨੀ ਦੇਖਦਾ ਨਹੀਂ ਭਰਾ।
ਹੈਂ? ਨਹੀਂ, ਕਿਹੜੇ ਰੋਡ ਥਾਣੀ ਜਾਣਾ?
ਭਰਾ ਭਰਾ, ਮੈਨੂੰ ਨੀ- ਮੈਨੂੰ ਦੇਖਦਾ ਨਹੀਂ ਕਿ ਕਿੱਥੋਂ ਮੈਂ ਖੜੇ ਹੋ ਕੇ ਜਾਵਾਂ।
ਹੈਂ? ਉਹ ਪ- ਕਿਹੜੇ ਰੋਡ ਥਾਣੀ ਜਾਣਾ, ਦੱਸੋ ਸਹੀ। ਕਿੱਧਰੋਂ ਜਾਣਾ?
ਓਹ ਓ ਓ ਓ ਭਰਾ, ਤੂੰ ਗੱਲਾਂ ਹੀ ਬਹੁਤ ਕਰਦਾ, ਤੂੰ ਕਰਦਿਆਂ ਨੂੰ ਏਦਾਂ ਹੀ ਕਰਦਾ ਹੋਣਾ।
ਹਾਈਵੇ ਵੱਲ ਦੀ ਜਾਣਾ? ਫਗਵਾੜੇ ਵੱਲ ਦੀ? ਤੁਸੀਂ ਮੈਨੂੰ ਮਾੜਾ ਮੋਟਾ ਦੱਸੋ ਸਹੀ ਕਿੱਥੋਂ ਜਾਣਾ ਆ।
ਹਾਏ ਹਾਏ, ਤੇ ਮੈਨੂੰ ਦਿਖੂਗਾ ਤਾਂ ਹੀ ਦੱਸੂਗੀ।
ਖਾਣਾ ਪੀਣਾ ਕੁਛ?
ਓਏ ਹੋਏ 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 ਹਾਏ, ਤਾਂ ਹੀ ਤਾਂ ਭੁੱਖੇ ਕੱਢਿਆ ਉਹਨਾਂ ਨੇ ਘਰੋਂ ਬਾਹਰ।
ਹੈਂ ਜੀ, ਤੁਸੀਂ ਤਾਂ ਲੇਟ ਹੁੰਦੇ।
ਹਾਂ ਹਾਂ, ਨਹੀਂ ਮੈਂ ਲੇਟ ਥੋੜਾ ਜਿਹਾ ਕਿਤੇ ਲੇਟ ਹੋ ਗਈ ਆ।
ਹਾਂ, ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਥੋੜਾ ਤੇ ਮੈਂ ਚਲਾਉਣੀ ਕਿੱਦਾਂ?
ਆਹੋ, ਕੋਈ ਇੱਕ ਮਿੰਟ, ਉਹ ਇੱਕ ਚੀਜ਼ ਹੋਰ ਰਹਿੰਦੀ ਸੀਗੀ, ਇੱਕ ਚੀਜ਼ ਮੇਰੀ ਹੋਰ, ਇੱਕ ਮਿੰਟ, ਇੱਕ ਮਿੰਟ ਭੈਣ ਜੀ ਰੁਕ ਜਾ।
ਮੈਂ ਚਲਾਉਣੀ, ਚੱਲ ਚੱਲ। ਓ
ਇਹ ਇੱਕ ਚੀਜ਼ ਹੋਰ ਰਹਿੰਦੀ ਸੀਗੀ, ਇੱਕ ਚੀਜ਼ ਹੋਰ ਰਹਿੰਦੀ ਸੀਗੀ,
ਮੇਰੀ ਡੁੱਬ। ਓ ਓਏ ਹੋਏ, ਉਹ ਕੀ ਰਹਿ ਗਿਆ ਭਰਾ?
ਇੱਕ ਚੀਜ਼ ਹੋਰ ਰਹਿੰਦੀ ਸੀਗੀ। ਆਹੋ, ਮੈਂ ਸੋਚਦਾ ਇਹਨਾਂ ਨੂੰ ਬੰਨ੍ਹ ਹੀ ਦਵਾਂ ਇਹਨਾਂ ਸਾਰੇ ਮੈਂ ਆਹ, ਪਰ ਛੋਟਾ ਨਹੀਂ ਪੈ ਜਾਊਗਾ?
ਹਾਂ, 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 ਹਾਏ ਹਾਏ ਹਾਏ, ਓਏ ਹੋਏ ਹੋਏ ਹਾਏ
ਹੈਂ, ਆਹ ਛੋਟਾ ਨਹੀਂ ਪੈ ਜਾਊਗਾ? ਮੈਂ ਕਹਿੰਦਾ ਚੱਲਦਾ ਹੀ ਆ ਫੇਰ, ਹਨਾ? ਰਾਹ 'ਚ ਕੋਈ ਲੈ ਲੂ ਲਵਾਂਗੇ ਕੋਈ ਚੀਜ਼ ਖਾਣ ਖੂਣ ਨੂੰ, ਹਨਾ?
ਹਾਏ ਓਏ, ਚੱਲ ਚੱਲ ਚਲੀਏ, ਚੱਲ ਚੱਲ।
ਚਲੋ ਦੋ ਮਿੰਟ ਰੁਕੋ, ਮੈਂ ਆਇਆ, ਇੱਕ ਮਿੰਟ ਰੁਕੋ ਜਰਾ।
ਓ ਹੋ ਹੋ ਹੋ, ਆਏ ਹਾਏ ਰੱਬਾ, ਕਿੱਥੇ ਫਸਾਤਾ ਮੈਨੂੰ। ਆ ਜਾ ਆ ਜਾ। ਹਾਂ ਮੈਨੂੰ ਓਏ ਹੋਏ ਓਏ ਹੋਏ, ਓ
ਇੱਕ ਮਿੰਟ ਭੈਣ ਜੀ, ਉਹ ਮੈਂ ਨਹਾਊਂਗਾ ਕਿੱਦਾਂ ਉੱਥੇ ਜਾ ਕੇ? ਆਹ ਟੱਪ ਲੈਣ ਚਲ ਗਿਆ ਸੀ, ਆਹ ਟੱਪ ਰੱਖ ਦਵਾਂ ਇੱਥੇ। ਆਹ ਪੋਚਾ ਵੀ, ਪੋਚਾ ਪੋਚਾ ਮਾਰ, ਸਫਾਈ ਸਫਾਈ ਕਰਨੀ ਪੈ ਜਾਂਦੀ ਹੈ।
ਓ ਓਏ ਹੋਏ ਓਏ ਹੋਏ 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 ਓਏ ਹੋਏ ਓਏ ਹੋਏ, ਇਹ ਮੇਰੇ ਸਿਰ ਤੇ ਰੱਖ ਦੇ ਇਹ ਮੇਰੇ।
ਆਹ ਪੋਚਾ ਅੱਗੇ ਆ ਜਾਊਗਾ, ਇੱਥੇ ਆ ਜਾਊਗਾ, ਇੱਥੇ ਆ ਜਾਣਾ, ਇੱਥੇ ਆ ਜਾਣਾ।
ਉਹ
ਹਾਂ ਆ ਗਿਆ, ਇਹ ਆ ਮੈਂ ਫਿੱਟ ਕਰ ਦਿੱਤਾ ਇੱਥੇ।
ਉਹ ਮੈਂ ਸ਼ਦਾਈ ਬੰਦੇ ਦੇ ਘਰ ਕਿੱਥੇ ਆ ਗਈ ਰੱਬਾ ਤੂੰ ਅੱਜ।
ਮੈਂ ਝਾੜੂ ਵੀ ਲੈ ਆਵਾਂ, ਇੱਕ ਮਿੰਟ ਰੁਕੋ।
ਓਏ ਹੋਏ ਹੋਏ ਓਏ ਹੋਏ ਹੋਏ, ਬਾਅਦ ਚੋਂ, ਹਾਏ ਬਾਅਦ ਚੋਂ ਲੈ ਲਈ, ਜਿਹੜੀ ਚੀਜ਼ ਰਹਿ ਗਈ ਬਾਅਦ ਚੋਂ ਲੈ ਜੀ। ਜੇ-
ਆ ਭੈਣ ਜੀ ਝਾੜੂ ਹੱਥ 'ਚ ਫੜ ਲਓ, ਇੱਧਰੋਂ ਹੱਥ 'ਚ ਫੜ ਲਓ।
ਹਾਏ ਰੱਬਾ,
ਹਾਂ, ਹੱਥ 'ਚ ਫੜ ਲਓ। ਚੱਲੀਏ ਹੁਣ, ਚੱਲੀਏ। ਦੋ ਮਿੰਟ, ਮੈਂ ਸਾਫ਼ ਸੂਫ ਕਰਨ ਨੂੰ ਕੋਈ ਚੀਜ਼ ਚੂਜ਼ ਦੇ ਦੇਵਾਂ ਤੁਹਾਨੂੰ।
ਭਰਾ। ਜੈਲੇ ਭਾਜੀ।
ਹਾਂਜੀ ਹਾਂਜੀ।
ਓ ਜੈਲੇ ਭਾਜੀ।
ਹਾਂਜੀ।
ਹਾਏ।
ਹਾਂਜੀ।
ਹਾਏ ਹਾਏ।
ਦੱਸੋ ਕੀ ਗੱਲ?
ਹਾਏ।
ਕੀ ਹੋ ਗਿਆ?
ਪਾਣੀ ਦਾ ਘੁੱਟ ਇੱਕ ਦੇ ਦੇ, ਸਾਹ ਨਹੀਂ ਆਉਣ ਡਿਆ।
ਕੋਈ ਨਹੀਂ, ਦੇ ਦਨੇ। ਦੱਸੋ ਗੱਲ ਕੀ ਹੋਈ, ਕੀ ਕਹਿਣ ਲੱਗੇ ਸੀ?
ਆਏ, ਤੂੰ ਏਦਾਂ ਕਰ।
ਹਾਂ।
ਤੂੰ ਅੱਗੇ ਚਲਾ, ਮੈਂ ਪਿੱਛੇ ਬਹਿ ਜਾਂਦੀ ਆ।
ਕਿਉਂ?
ਜੇ ਮੈਂ ਉੱਥੇ ਤੇਰੇ ਘਰ ਜਾ ਕੇ ਤੇਰੀ ਜਨਾਨੀ ਕੋਲ ਸੋ ਜਾਂਦੀ ਆ ਜਾ ਕੇ ਮੈਂ।
ਕਿਉਂ, ਕੀ ਗੱਲ ਹੋਈ?
ਉਹ ਮੈਨੂੰ ਕੀ ਦਿਖਣ ਡਿਆ ਇੱਥੇ, ਕੀ ਚਲਾਉਣਾ?
ਹੈਂ?
ਕਿੱਥੋਂ ਦਿਖਣ ਡਿਆ?
ਉਹ ਕੋਈ ਗੱਲ ਨਹੀਂ।
ਓ ਹੋ ਹੋ।
ਆਪਾਂ ਚੱਲ ਪੰਨੇ ਆ ਕੋਈ। ਉਹ ਇੰਨਾ ਭਾਰ ਥੋੜੀ ਹੈਗਾ ਭੈਣ ਜੀ।
ਓ ਹੋ ਹੋ। ਓ
ਆਹੋ, ਇੰਨਾ ਥੋੜੀ ਹੈਗਾ ਨਾ।
ਓ
ਉਹ ਝਾੜੂ ਥੱਲੇ ਡੇ, ਮੈਂ ਝਾੜੂ ਚੱਕ ਲਵਾਂ ਇੱਕ ਮਿੰਟ, ਰੁਕ ਜਾ।
ਓ ਹੋ ਹੋ।
ਝਾੜੂ ਚੱਕ ਲਵਾਂ।
ਓ ਹੋ ਹੋ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕੋ।
ਓਏ ਓਏ, ਟੱਪ ਤੇ ਮੇਰੇ ਸਿਰ 'ਚ ਵੱਜਣ ਡਿਆ ਆ। ਓਏ ਓਏ, ਆ ਜਾ ਹੁਣ।
ਹਾਂਜੀ ਹਾਂਜੀ। ਉਹ ਮੇਰੀ ਗੱਲ ਸੁਣੋ।
ਹਾਂ।
ਉਹ ਇੱਕ ਕੁੱਤਾ ਵੀ ਆ, ਲੈ ਆਵਾਂ ਉਹ ਵੀ ਹੁਣ?
ਹਾਂ। ਓ ਹੋ।
ਕੀ ਗੱਲ ਹੋਈ?
ਤੇਰਾ
ਕੀ ਕੀ ਗੱਲ ਹੋ ਗਈ ਆ?
ਉਹ ਤੇਰਾ ਸੁੱਟਿਆ ਸਮਾਨ ਸਾਰਾ।
ਓਹੋ।
ਚੁੱਕ ਚੁੱਕ।
ਕੀ ਗੱਲ ਹੋ ਗਈ ਆ?
ਆ ਆ ਆ ਆ ਆ ਆ ਅੱਗੇ ਟੰਗੀ।
ਓਏ ਹੋਏ।
ਓ ਆ ਅੱਗੇ ਟੰਗੇ ਆ।
ਦੱਸ।
ਚੱਕ। ਚੱਕ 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 ਇਹਨੂੰ।
ਤੁਸੀਂ ਇਹਨੂੰ ਗੱਲ ਸੁੱਟਤਾ?
ਚੱਕ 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 ਚੱਕ।
ਹਾਏ ਹਾਏ। ਕੀ ਗੱਲ ਹੋ ਗਈ ਆ?
ਦੱਸ। ਨਹੀਂ ਨਹੀਂ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਹੈਂ?
ਮੈਂ ਨਹੀਂ ਜਾਣਾ ਅੱਜ।
ਕੀ ਗੱਲ ਹੋਈ?
ਮੈਂ ਨਹੀਂ ਜਾਣਾ। ਤੂੰ ਤੂੰ ਤੇ ਤੇ ਹਾਂ ਲਾ ਆ ਲੈ ਫੜ ਐਕਟਿਵਾ।
ਗੱਲ ਕੀ ਹੋਈ ਆ? ਚੱਲਦੇ ਆਂ ਚਲੋ। ਹੈਂ? ਹਾਂ। ਓਏ ਹੋਏ। ਉਹ ਉਹ ਆਈ ਜਰਾ ਆ, ਮੈਡਮ ਤੇ ਗੁੱਸੇ ਹੋ ਗਈ ਆ। ਕੀ ਗੱਲ ਹੋਈ ਆ?
ਓ ਉਫ, ਹਾਏ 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 ਹਾਏ, ਚੂਲਾ ਦੁਖਣ ਲੱਗ ਗਿਆ, ਚੂਲਾ ਹੀ ਦੁਖਣ ਲੱਗ ਗਿਆ। ਹਾਏ ਹਾਏ ਹਾਏ, ਓ ਓ ਹਾਏ, ਕਿੰਨਾ ਟਾਈਮ ਹੋ ਗਿਆ। ਇਸ ਬੰਦੇ ਨੇ ਮੈਨੂੰ ਇੰਨਾ ਸਤਾ।
ਓ ਲੋ ਭੈਣ ਜੀ, ਲੋ।
ਹਾਏ ਹਾਏ।
ਹਾਂ ਹਾਂ।
ਹੂੰ ਹੂੰ।
ਕੀ ਗੱਲ ਹੋ ਗਈ?
ਹਾਏ।
ਹਾਂ
ਭਰਾ, ਮੈਂ ਤੈਨੂੰ ਲੈ ਕੇ ਨਹੀਂ ਜਾ ਸਕਦੀ।
ਹਾਂ। ਕੀ ਗੱਲ ਹੋਈ?
ਮੈਂ ਨਹੀਂ ਜਾਣਾ।
ਕੀ ਗੱਲ ਹੋ ਗਈ ਆ?
ਕਦੀ ਇਧਰੋਂ ਦੀ ਆ ਜਾ, ਇਧਰੋਂ ਦੀ ਆ ਜਾ, ਇਸ ਗਲੀ ਦੇ ਦੋ ਨੰਬਰ ਗਲੀ ਆ ਜਾ, ਉੱਥੇ ਗੱਡੀਆਂ ਖੜੀਆਂ ਹੋਣੀਆਂ ਆ, ਉੱਥੇ ਕੁੱਤੇ ਭੌਂਕਦੇ ਹੋਣੇ ਆ, ਉੱਥੇ ਗਲੀ ਦਾ ਮੋੜ ਏਦਾਂ ਹੋਣਾ ਆ।
ਮੈਂ ਸਮਝਾਈ ਤਾਂ ਜਾਂਦਾ ਸੀ ਤੁਹਾਨੂੰ।
ਉੱਥੇ ਕਰਿਆਨੇ ਦੁਕਾਨ, ਕਰਿਆਨੇ ਦੁਕਾਨਾਂ ਦੇ ਭਰਾ ਰਸਤੇ ਵੀ ਆਈਆਂ।
ਹਾਂ।
ਕੁੱਤੇ ਦੇ ਰਸਤੇ ਰਸਤੇ ਵੀ ਮੈਨੂੰ ਪੰਜਾਹ ਮਿਲੇ।
ਹਾਂ।
ਕਈਆਂ ਨੇ ਮੇਰੀ ਲੱਤ ਫੜਨ ਨੂੰ ਫੜਿਆ ਮੈਨੂੰ ਉੱਥੇ ਖੜੇ ਹੋ ਕੇ। ਮੈਨੂੰ ਹਾਏ, ਮੈਂ ਹੱਸਣ ਨਹੀਂ ਆ, ਰੋਂਦੀ ਥੋੜੀ ਪਈ ਆ।
ਇੰਨਾ ਰੋਣਾ ਮੂੰਹ ਕਾਹਤੋਂ ਬਣਾ ਲਿਆ ਹੁਣ? ਹਾਂ।
ਮੈਂ ਹੱਸਦੀ ਪਈ ਆ।
ਹੁਣ ਨਹੀਂ ਜਾਣਾ?
ਮੇਰੇ ਪਿਓ ਦੀ ਤੌਬਾ, ਮੈਂ ਨਹੀਂ ਜਾਣਾ ਤੇ ਮੈਂ ਨਹੀਂ ਜਾਣਾ।
ਹਾਂ। ਤੇ ਹਾਂ।
ਆ ਮੇਰੀ ਐਕਟਿਵਾ ਖੜੀ ਆ, ਆ ਦੇਖ ਲਾ, ਤੇ ਆ ਮੇਰਾ ਸਮਾਨ ਪਿਆ ਆ।
ਹੂੰ। ਹੂੰ।
ਮੈਂ ਛੱਡ ਕੇ ਚੱਲੀ, ਮੈਂ ਅੱਜ ਦੇ ਬਾਅਦ ਚਲਾਣੀ ਛੱਡ ਦੇਣੀ ਆ।
ਕਿਉਂ ਨਾ ਕਰਨਾ?
ਮੇਰੇ ਪਿਓ ਦੀ ਤੌਬਾ। ਇਹ ਇਹ ਤੂੰ ਲੈ ਜਾ, ਇਹ ਤੂੰ ਜਿੱਥੇ ਮਰਜ਼ੀ ਚੱਲ ਜਾ।
ਹੈਂ? ਮੈਂ ਕੀ ਕਰਨੀ ਆ? ਮੈਂ ਤਾਂ ਸਮਾਨ ਲੈਣ ਨੂੰ ਗਿਆ ਸੀਗਾ ਉਹਨੂੰ।
ਇੰਨਾ ਸਮਾਨ। ਹਾਂ। ਹਾਂ, ਉਹਨੇ ਸਾਰਾ ਇਕੱਠਾ ਕਰਕੇ ਦੇ ਦਿੱਤਾ ਤੈਨੂੰ।
ਸੀਮਾ ਨੂੰ ਸਮਾਨ ਲੈਣ ਨੂੰ ਕਿਹਾ।
ਹਾਂ।
ਆਹੋ, ਸਮਾਨ ਲੈ ਕੇ ਨੀ ਜਾਣਾ ਸੀਗਾ? ਟੱਬ ਵੀ ਚਾਹੀਦਾ ਸੀਗਾ ਨਹਾਉਣ ਨੂੰ, ਉੱਥੇ ਬ- ਪੋਚਾ ਵੀ ਚਾਹੀਦਾ ਸੀਗਾ।
ਤੇਰੀ ਹਾਂ, ਸਾਰਾ ਕੁਝ ਬਣਾਇਆ, ਤੈਨੂੰ ਮਾਰਿਆ ਉਹਨੇ ਕੱਢ ਕੇ ਬਾਹਰ। ਮੈਂ ਵੀ ਆਲਾ ਫੜ, ਚੱਲ ਤੂੰ ਨਿਕਲਦਾ ਨਿਕਲਦਾ ਬਣ ਇੱਥੋਂ ਤੂੰ।
ਹੂੰ।
ਤੂੰ ਸਾਰਾ ਕੁਝ ਉਹ ਉਹਨੂੰ ਉਹਦੇ ਨਾਲ ਕਰ ਛੱਡਿਆ।
ਤਾਂ ਤੂੰ ਹੁਣ ਪਛਤਾਉਣਾ ਹੀ, ਰੋਣਾ ਹੀ ਆ ਬਹਿ ਕੇ।
ਮੈਂ ਲੋਕਾਂ ਨੂੰ ਮੈਂ ਬੁਲਾ ਕੇ ਲੈ ਕੇ ਆਉਣਾ, ਰੁਕੋ ਦੋ ਮਿੰਟ ਰੁਕੋ, ਬੁਲਾ ਕੇ ਲੈ ਕੇ ਆਉਣਾ।
ਤੇ ਸਾਨੂੰ ਕਾਹਤੋਂ ਰੋਣ ਜੋਗਾ ਕੀਤਾ? ਸਾਨੂੰ ਪਰ ਮੂੰਹ ਥੱਕ ਗਿਆ ਬੋਲ ਬੋਲ ਕੇ ਮੇਰਾ।
ਚਲਾ
ਸ਼ਦਾਈਆਂ ਦੇ ਘਰ ਚ ਕਿੱਥੇ ਆ ਗਈ ਮੈਂ, ਕਿੱਥੇ ਆ ਗਈ ਮੈਂ ਸ਼ਦਾਈਆਂ ਦੇ ਘਰ ਚ।
ਆ ਜਾ।
ਹਾਂਜੀ ਭੈਣ ਜੀ, ਕੀ ਗੱਲ ਹੋ ਗਈ?
ਆ ਦੇਖ ਲੈ ਮੈਡਮ, ਆ ਗੁੱਸੇ ਹੋ ਗਏ ਆ।
ਓਹੋ, ਕਾਹਤੋਂ?
ਮੇਰੇ ਪਿਓ ਦੀ ਤੌਬਾ। ਮੈਂ ਤੈਨੂੰ ਦੱਸਾਂ ਗੱਲ ਇੱਕ, ਜਿੰਨਾ ਇਸ ਬੰਦੇ ਨੇ ਮੈਨੂੰ ਸਤਾਇਆ।
ਮੈਂ ਸਿੱਧਾ ਐਡਰੈਸ ਸਮਝਾਉਂਦਾ ਹੀ, ਇੱਥੋਂ ਆਇਓ, ਇੱਥੋਂ ਆਇਓ।
ਸਿੱਧਾ ਐਡਰੈਸ ਇਹਨੇ ਮੈਨੂੰ ਕੀ ਸਮਝਾਇਆ?
ਮੈਂ ਥੋੜਾ ਸਮਾਨ ਤੇ ਥੋੜਾ ਰੱਖ ਦਿੱਤਾ, ਮੈਡਮ ਤਾਂ ਖਿੱਚ ਹੀ ਗਏ।
ਕਦੀ ਨਹੀਂ ਕੈਦਾਂ ਇੱਧਰਲੀ ਗਲੀ ਚੋਂ ਆ ਜਾ, ਓਏ ਇੱਧਰੋਂ ਆ ਜਾ, ਕਿੱਧਰੋਂ ਆਣ ਡਈ?
ਇਹ ਮੈਨੂੰ ਵੀ ਏਦਾਂ ਚੱਕਰਾਂ 'ਚ ਪਾ ਕੇ ਰੱਖਦਾ ਹੈ।
ਇੱਥੋਂ ਆਣੀ। ਇੱਥੇ ਕੁੱਤੇ ਬੈਠੇ ਥੋੜੇ ਜਿਹੇ। ਮੈਂ ਕਿਹਾ ਭਰਾ ਬੈਠੇ ਆ, ਅਗਾਂਹ ਥੋੜੇ ਦੋ ਕਦਮ ਅੱਗੇ ਆ, ਇੱਥੇ ਕਰਿਆਨੇ ਦੁਕਾਨਾਂ ਹੈਗੀਆਂ ਤਿੰਨ ਚਾਰ, ਭਰਾ ਹੈਗੀਆਂ ਆ। ਉਹ ਥੋੜਾ ਅੱਗੇ ਆਇਆ ਹੋਰ, ਇੱਥੇ ਗੱਡੀਆਂ ਖੜੀਆਂ ਆ, ਅੱਠ ਨੌ ਗੱਡੀਆਂ ਬਈ, ਗੱਡੀਆਂ ਆ, ਗੱਡੀਆਂ, ਕੁੱਤੇ, ਕਰਿਆਨੇ, ਸਾਰਾ ਕੁਛ, ਬਿੱਲੇ, ਕੁੱਤੇ, ਸਾਰਾ ਕੁਛ ਹੀ ਮੈਂ ਲੰਘਾਈ ਆ ਤੇ ਮਸੀਂ ਜਾ ਕੇ ਇਹਦਾ ਘਰ ਆਇਆ।
ਮੈਡਮ ਜੀ ਨੂੰ ਗੁੱਸਾ ਹੋਇਆ, ਚੱਲ ਚੱਲੇ ਇਹਨੂੰ ਐਕਟਿਵਾ।
ਪੰਜ ਸੌ ਰੁਪਏ ਦਾ ਪੈਟਰੋਲ ਇਸ ਬੰਦੇ ਨੇ ਮੇਰਾ ਜਲਾਤਾ, ਗਾਹਕ ਮੇਰਾ ਖਰਾਬ ਕਰਤਾ। ਮੈਂ ਅੱਜ ਦੇ ਬਾਅਦ ਗੱਡੀ ਚਲਾਉਣੀ ਛੱਡ ਦਿੱਤੀ। ਆ ਲੈ ਭੈਣ ਚਾਬੀ, ਆ ਲੈ ਫੜ, ਹੱਥ ਕਰ, ਆ ਚੱਕ ਚਾਬੀ ਤੇ ਚੱਕ ਬੰਦਾ, ਆ ਤੇਰੇ ਕੇ ਜੁੜੇ ਹੱਥ।
ਮੈਂ ਤੈਨੂੰ ਦੱਸਿਆ ਸੀ ਨਾ ਕਿ ਮੈਂ ਹੀ ਤੈਨੂੰ ਝੱਲ ਸਕਦੀ ਆ, ਹੋਰ ਕੋਈ ਨਹੀਂ ਤੈਨੂੰ ਝੱਲ ਸਕਦਾ।
ਮਾਫ ਕਰ ਜਾ ਜਾ।
ਚੱਲ ਚੱਲ ਆ ਚੱਲੀਏ ਆਪਾਂ, ਚਲ ਚਲੋ ਚਲੋ।
ਛੱਡ ਦੇ ਕੰਮ ਜਿਹੜੇ ਤੂੰ ਕਰਦਾ ਹੈ। ਹੈਲੋ ਦੋਸਤੋ, ਸਾਨੂੰ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਸਾਡੀ ਸਟੋਰੀ ਕਿਸ ਤਰ੍ਹਾਂ ਦੀ ਲੱਗੀ। ਅੱਜ ਦੀ ਵੀਡੀਓ ਵਿੱਚ ਸਾਡਾ ਮੈਸੇਜ ਇਹੀ ਹੈ ਸਭ ਨੂੰ ਕਿ ਆਪਣੇ ਘਰ ਦੇ ਵਿੱਚ ਕਲੇਸ਼ ਨਹੀਂ ਪਾਉਣਾ ਚਾਹੀਦਾ। ਬਾਹਰੋਂ ਤਾਂ ਡਰ ਕੇ ਬੰਦਾ ਆਪਣੇ ਘਰ ਆ ਜਾਊਗਾ, ਪਰ ਘਰੋਂ ਲੜਾਈ ਕਰਕੇ ਬੰਦਾ ਕਿੱਥੇ ਜਾਊਗਾ? ਬਸ ਸਾਡੀ ਸਟੋਰੀ ਦਾ ਮੇਨ ਮੋਟਿਵ ਇਹੀ ਹੈ, ਘਰ ਵਿੱਚ ਸਾਰੇ ਸ਼ਾਂਤੀ ਨਾਲ ਰਹੋ, ਆਪਸ ਵਿੱਚ ਪਿਆਰ ਨਾਲ ਮਿਲ ਜੁਲ ਕੇ ਰਹੋ ਤੇ ਘਰ ਵਿੱਚ ਕਲੇਸ਼ ਨਾ ਕਰੋ ਜਿਹੜਾ ਕਿ ਤੁਹਾਨੂੰ ਘਰ ਛੱਡ ਕੇ ਬਾਹਰ ਜਾਣਾ ਪਵੇ। ਤੇ ਬਸ ਸਾਰੇ ਪਿਆਰ ਨਾਲ ਰਹੋ।
ਕਦੇ ਵੀ ਆਪਣੇ ਘਰ ਵਿੱਚ ਦੂਜੇ ਦੀ ਗੱਲਾਂ ਚ ਆ ਕੇ ਬੰਦਾ ਲੜਾਈ ਨਾ ਪਾਵੇ। ਬਸ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣਾ। Thank you,
ਕਿਉਂਕਿ ਜਿਹੜਾ ਬੰਦਾ ਆਪਣੇ ਘਰ ਵਿੱਚ ਪਿਆਰ ਦੇ ਨਾਲ ਰਹਿੰਦਾ ਨਾ, ਤੇ ਘਰ ਵਰਗੀ ਦੁਨੀਆ ਦੇ ਵਿੱਚ ਕੋਈ ਜੰਨਤ ਨਹੀਂ ਮਿਲ ਸਕਦੀ ਕਦੀ। ਕਹਿੰਦੇ ਜੋ ਸੁੱਖ ਛੱਜੂ ਕੇ ਚੁਬਾਰੇ, ਨਾ ਬਲਖ ਨਾ ਬੁਖਾਰੇ।
thank you so much.